Dada ji diyan batan.
ਬੱਚਿਓ, ਜਦੋਂ ਬਿਜਲੀ ਕੜਕਦੀ ਹੈ ਤਾਂ ਟੈਲੀਵਿਜ਼ਨ ਨਹੀਂ ਦੇਖੀਦਾ।
ਠੀਕ ਹੈ ਦਾਦਾ ਜੀ।
ਦਾਦਾ ਜੀ, ਹੁਣ ਤੁਸੀਂ ਸਾਨੂੰ ਗੁਰਦੁਆਰਾ ਕੁਲਾਇਤ ਸਾਹਿਬ ਬਾਰੇ ਦੱਸੋ, ਜੋ ਕਿ ਬੀਕਾਨੇਰ ਵਿੱਚ ਹੈ। ਅਸੀਂ ਇਸ ਬਾਰੇ ਕਿਸੇ ਤੋਂ ਅਧੂਰਾ ਹੀ ਸੁਣਿਆ ਹੈ।
<laughs> ਜ਼ਰੂਰ ਦੱਸਦਾ ਹਾਂ, ਸੁਣੋ। Guru Nanak Dev Ji ਦੀ ਦੂਜੀ ਉਦਾਸੀ ਵੇਲੇ ਇਹ ਗੁਰਦੁਆਰਾ ਸਾਹਿਬ ਬਣਿਆ ਸੀ।
ਅੱਛਾ ਦਾਦਾ ਜੀ।
ਅੱਛਾ ਦਾਦਾ ਜੀ।
ਗੁਰਦੁਆਰਾ ਕੁਲਾਇਤ ਸਾਹਿਬ ਨਾਲ ਇੱਕ ਸਾਖੀ ਜੁੜੀ ਹੋਈ ਹੈ, ਮੈਂ ਤੁਹਾਨੂੰ ਉਹ ਸੁਣਾ ਦੇਵਾਂ?
ਹਾਂਜੀ ਹਾਂਜੀ ਦਾਦਾ ਜੀ, ਜ਼ਰੂਰ।
ਤਾਂ ਸੁਣੋ ਪਿਆਰਿਓ, ਜਦੋਂ ਗੁਰੂ ਜੀ ਸੂਫੀ ਫਕੀਰਾਂ ਨੂੰ ਸਿੱਧੇ ਰਸਤੇ ਪਾ ਕੇ ਬੀਕਾਨੇਰ ਪਹੁੰਚੇ ਤਾਂ ਉਸ ਸਮੇਂ ਇਸ ਇਲਾਕੇ ਵਿੱਚ ਜੈਨੀਆਂ ਦਾ ਬੜਾ ਪ੍ਰਭਾਵ ਸੀ।
ਦਾਦਾ ਜੀ, ਜੈਨ ਧਰਮ ਦੇ ਲੋਕਾਂ ਨੂੰ ਜੈਨੀ ਕਿਹਾ ਜਾਂਦਾ ਹੈ?
ਹਾਂਜੀ, ਬਿਲਕੁਲ ਸਹੀ ਕਿਹਾ। ਅੱਗੇ ਸੁਣੋ, ਇਹ ਲੋਕ ਆਪਣੇ ਨੇਮਾਂ ਅਨੁਸਾਰ ਇੰਨੇ ਵਹਿਮਾਂ ਭਰਮਾਂ ਦੇ ਸ਼ਿਕਾਰ ਹੋ ਗਏ ਸਨ ਕਿ ਇਸ਼ਨਾਨ ਨਾ ਕਰਨਾ, ਮੈਲੇ ਰਹਿਣਾ, ਜੂਆਂ ਨਾ ਮਾਰਨੀਆਂ, ਮੂੰਹ ਤੇ ਪੱਟੀ ਬੰਨ੍ਹ ਕੇ ਰੱਖਣੀ ਆਦਿ ਨੂੰ ਹੀ ਆਪਣਾ ਧਰਮ ਤੇ ਪ੍ਰਭ ਪ੍ਰਾਪਤੀ ਦਾ ਰਸਤਾ ਸਮਝਦੇ ਸਨ। ਇਸ ਝਲਕ ਤੋਂ ਬਾਅਦ ਗੁਰੂ ਜੀ ਨੇ ਇਹਨਾਂ ਦੇ ਸਾਰੇ ਭਰਮ ਦੂਰ ਕਰਕੇ ਇਹਨਾਂ ਨੂੰ ਸੱਚ ਦੇ ਮਾਰਗ ਤੇ ਪਾਇਆ।
ਹੂੰ, ਇਹ ਇਤਿਹਾਸ ਹੈ ਗੁਰਦੁਆਰਾ ਕੁਲਾਇਤ ਸਾਹਿਬ ਦਾ।
<laughs> ਹਾਂ ਪੁੱਤਰ ਜੀ, ਅੱਜ ਵੀ Guru Nanak Dev Ji ਦੀ ਯਾਦ ਵਿੱਚ ਬੀਕਾਨੇਰ ਵਿਖੇ ਗੁਰਦੁਆਰਾ ਕੁਲਾਇਤ ਸਾਹਿਬ ਸੁਸ਼ੋਭਿਤ ਹੈ।
ਅੱਛਾ ਦਾਦਾ ਜੀ।
ਅੱਛਾ ਦਾਦਾ ਜੀ।
ਆਓ ਬੱਚਿਓ।
ਵਹਿਮ ਭਰਮ ਵਹਿਮ ਭਰਮ ਵਹਿਮ ਭਰਮ ਵਹਿਮ ਭਰਮ। ਲੋਕ ਸੀ ਕਰਦੇ ਫੋਕਟ ਕਰਮ, ਲੋਕ ਸੀ ਕਰਦੇ ਫੋਕਟ ਕਰਮ।
ਸੱਚ ਦਾ ਮਾਰਗ ਧਰਮ ਦੀ ਪੌੜੀ, ਸੱਚ ਦਾ ਮਾਰਗ ਧਰਮ ਦੀ ਪੌੜੀ, ਸੱਚ ਦਾ ਮਾਰਗ ਧਰਮ ਦੀ ਪੌੜੀ। ਵਹਿਮ ਭਰਮ ਵਹਿਮ ਭਰਮ, ਵਹਿਮ ਭਰਮ ਵਹਿਮ ਭਰਮ। ਲੋਕ ਸੀ ਕਰਦੇ ਫੋਕਟ ਕਰਮ, ਲੋਕ ਸੀ ਕਰਦੇ ਫੋਕਟ ਕਰਮ। ਵਹਿਮ ਭਰਮ ਵਹਿਮ ਭਰਮ, ਵਹਿਮ ਭਰਮ ਵਹਿਮ ਭਰਮ। ਨਾਮ ਜਪੋ ਤੇ ਕੀਰਤ ਕਰੋ, ਨਾਮ ਜਪੋ ਤੇ ਕੀਰਤ ਕਰੋ, ਵੰਡ ਛਕਣ ਦਾ ਗੁਣ ਹੈ ਪਰਮ। ਵਹਿਮ ਭਰਮ ਵਹਿਮ ਭਰਮ, ਵਹਿਮ ਭਰਮ ਵਹਿਮ ਭਰਮ। ਲੋਕ ਸੀ ਕਰਦੇ ਫੋਕਟ ਕਰਮ, ਲੋਕ ਸੀ ਕਰਦੇ ਫੋਕਟ ਕਰਮ। ਵਹਿਮ ਭਰਮ ਵਹਿਮ ਭਰਮ, ਵਹਿਮ ਭਰਮ ਵਹਿਮ ਭਰਮ, ਵਹਿਮ ਭਰਮ ਵਹਿਮ ਭਰਮ, ਵਹਿਮ ਭਰਮ ਵਹਿਮ ਭਰਮ। ਲੋਕ ਸੀ ਕਰਦੇ ਫੋਕਟ ਕਰਮ।
ਅੱਛਾ ਪਿਆਰੇ ਬੱਚਿਓ, ਇਹ ਦੱਸੋ ਗੁਰਦੁਆਰਾ ਕੁਲਾਇਤ ਸਾਹਿਬ ਕਿੱਥੇ ਹੈ? ਜੈਨੀ ਕਿਸ ਨੂੰ ਕਿਹਾ ਗਿਆ ਹੈ? ਗੁਰੂ ਜੀ ਨੇ ਕਿਹਨਾਂ ਦਾ ਭਰਮ ਦੂਰ ਕਰਕੇ ਸੱਚ ਦੇ ਮਾਰਗ ਤੇ ਪਾਇਆ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।